ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਆ ਤੋਕੜ ਗੱਭਣ ਮੱਝਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਆਪਣੀਆਂ ਚੈੱਕ ਪਾਸ ਜਿਹੜੀਆਂ ਜਾ ਕੇ ਜ਼ਰੂਰ ਕਰਵਾ ਲਿਆ ਕਰੋ ਤੇ ਸੂਈਆਂ ਵਾ ਆਪਣੇ ਇੱਥੋਂ ਜਿਹੜਾ ਵਾ ਚੰਗੀ ਤਰ੍ਹਾਂ ਚੋ ਚਵਾ ਕੇ ਪਸ਼ੂ ਲਿਆ ਕਰੋ ਤੇ ਗੱਭਣ ਗਾਂ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ।
ਚਲੋ ਵਧੀਆ ਚੀਜ਼ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਜੀਤ ਸਿੰਘ ਜੀ।
ਤੇ ਪਿੰਡ?
ਪਿੰਡ ਨਠਵਾਲ,
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਹਨਾ?
ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8569088513।
ਠੀਕ ਹੈ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵਿਕ ਗਿਆ ਭਾਜੀ।
ਕਿੰਨੇ ਕੁ ਆਏ ਫੋਨ ਫਾਨ ਉਦਣ?
ਫੋਨ ਤੇ ਬੜੇ ਆਏ, ਉਹ ਤੋਕੜ ਗੱਭਣ ਮੱਝ ਤੇ ਉਹ ਪਹਿਲੇ ਹੀ ਵੀਰ ਹੋਣਾ ਉਹੀ ਲੈ ਗਏ।
ਅੱਛਾ, ਪਹਿਲੇ ਫੋਨ ਤੇ ਹੀ।
ਤੇ ਮੁੜ ਕੇ ਬੜੇ ਫੋਨ ਆਏ ਤੇ ਮੁੜ ਕੇ ਦੂਸਰੀਆਂ ਮੱਝਾਂ ਵੀ ਵਿਕ ਗਈਆਂ ਉਂਝ।
ਅੱਛਾ, ਠੀਕ ਹੈ। ਅੱਜ ਦੋ ਕਰਤੀਆਂ ਤੋਕੜਾ ਗੱਭਣ, ਹਨਾ?
ਹਾਂਜੀ ਹਾਂਜੀ, ਅੱਜ ਦੋ ਤੋਕੜਾਂ ਗੱਭਣ, ਦੋ ਮੱਝਾਂ ਹੋਰ ਲਈਆਂ ਸੀਗੀਆਂ ਤੇ ਉਹ ਸਾਡੇ ਪ੍ਰਾਹੁਣੇ ਆ ਗਏ, ਤਾਂ ਕਰਕੇ ਲਿਆਂਦੀਆਂ ਨਹੀਂ ਗਈਆਂ।
ਅੱਛਾ ਅੱਛਾ,
ਹੁਣ ਤੁਹਾਨੂੰ ਸੱਦਿਆ ਸੀ ਤੇ ਫਿਰ ਉਹ ਜੀ ਤਾਜ਼ੀਆਂ ਸੂਈਆਂ, ਤਾਜ਼ੀਆਂ ਸੂਈਆਂ ਮੱਝਾਂ।
ਉਹ ਕਿਸ ਤਰ੍ਹਾਂ ਦੀਆਂ ਲਈਆਂ ਜੀ ਮੱਝਾਂ? ਅੱਛਾ, ਤਾਜ਼ੀਆਂ ਸੂਈਆਂ। ਕਿੰਨੇ ਕੁ ਦੁੱਧ ਵਾਲੀਆਂ ਉਹ?
ਉਹ ਜੀ 10-10 ਕਿਲੋ ਤਿਆਰ ਮੌਕੇ ਤੇ।
ਤਿਆਰ ਮੌਕੇ ਤੇ? ਉਹਨਾਂ ਬਾਰੇ ਕੋਈ ਫੋਨ ਤੇ ਪੁੱਛ ਲਿਆ ਨਾ, ਤੇ ਉਹਨਾਂ ਦੀ ਕਿਸੇ ਨੇ ਵੀਡੀਓ ਮੰਗਾਉਣੀ ਹੋਗੀ ਉਹ ਵੀ ਭੇਜ ਦੋਗੇ?
ਹਾਂਜੀ, ਠੀਕ ਹੈ ਜੀ, ਭੇਜ ਦਾਂਗੇ।
ਕੋਈ ਫੋਨ ਲਾ ਲੇ ਹਨਾ ਇੱਕ ਵਾਰੀ, ਤੇ ਆਪੇ ਫਿਰ ਉਹਨਾਂ ਬਾਰੇ ਵੀ ਹੋ ਜਾਊਗਾ।
ਠੀਕ ਹੈ ਵੀਰ ਜੀ। ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਆ ਵੈੜ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਖੋਲ੍ਹੋ।
ਕਿੰਨਵਾਂ ਸੂਆ ਸੂਣਾ ਇਹਨੇ?
ਇਹ ਜੀ ਦੂਜਾ ਸੂਆ ਵੈੜ ਜੇ, ਦੂਜਾ ਸੂਆ ਵੈੜ ਜੇ।
ਅੱਛਾ
ਪਹਿਲੇ ਸੂਏ 14-15 ਕਿਲੋ ਦੁੱਧ ਦਿੱਤਾ ਜੇ, 6 ਫੈਂਟ ਆਉਂਦੀ ਜੇ ਇਹਦੀ, ਤੇ ਦੂਜਾ ਸੂਆ ਜੇ ਵੈੜ ਦਾ।
ਅੱਛਾ, ਯਾਰ ਕਿ ਕਿੰਨਾ ਕਰੀ ਜਾਊਗੀ ਦੁੱਧ?
ਐਤਕਾਂ ਦੁੱਧ 16-17 ਕਿਲੋ ਮਾਮੂਲੀ ਗੱਲ ਦੇਗੀ ਪਲੀ ਬਰੀਕ।
ਤੋਰ ਦੋ ਫਿਰ ਇੱਕ ਵਾਰੀ।
ਹਾਂਜੀ
ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ, ਇਹੋ ਜਿਹਾ ਥਣ ਗਾਵਾਂ 'ਚ ਜਿਹੜਾ ਕਾਫੀ ਘੱਟ ਲੱਭਦਾ।
ਹਾਂਜੀ,
ਬਾਕੀ ਚੰਗੀ ਭਰਨ ਦੀ ਆ ਥੱਲੇ। ਲੈ ਜਾਓ ਉਧਰ ਨੂੰ ਸਿੱਧੀ ਤੋਰ ਦੋ ਇੱਕ ਵਾਰੀ ਲੰਮੀ। ਇਹ ਆ ਵੀ ਜੇ ਤਿਆਰ ਹੋਣੀ ਆ, ਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੱਗ ਜੂਗੀ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਤਾਂ ਆਪਾਂ?
ਮੁੱਲ ਤੇ ਭਾਜੀ 50,000 ਕਰਦੇ ਜੇ, 45,000 ਦੀ ਦੇ ਦਾਂਗੇ।
45,000 ਦੀ।
ਹਾਂਜੀ,
ਚਲੋ ਹਜ਼ਾਰ ਕੁ ਛੋਟ ਹੋਰ ਕਰ ਦਈਏ ਫਿਰ।
ਚਲੋ ਕਰ ਦਾਂਗੇ।
ਠੀਕ ਹੈ, ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾ, ਕੋਈ ਫੋਨ ਲਾਊਗਾ ਹਨਾ।
ਠੀਕ ਹੈ ਜੀ, 44,000 ਦੀ ਦੇ ਦਾਂਗੇ।
44,000 ਦੀ।
ਹਾਂਜੀ,
ਠੀਕ ਹੈ ਜੀ।
ਤੇ ਹੁਣ ਆ ਜਿਹੜੀ ਆ, ਆਹ ਤੋਕੜ ਗੱਭਣ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਹਾਂਜੀ। ਇਹ ਜੀ 3 ਮਹੀਨੇ ਹੋ ਗਏ ਜੇ, ਚੌਥਾ ਇਹਨੂੰ ਜਾਣ ਡਿਆ ਜੇ।
ਅੱਛਾ,
ਹਾਂਜੀ, ਤੇ 7 ਕਿਲੋ ਮੌਕਿਆਂ ਤੇ ਦੁੱਧ ਜੇ।
7 ਕਿਲੋ ਹੈਗਾ ਦੁੱਧ।
ਹਾਂਜੀ, ਮਿਲਦੀ ਪਹਾੜੇ ਤੇ।
ਤੇ ਮਿਲਦੀ ਕਿੱਦਾਂ ਆ? ਪਹਾੜੇ ਤੇ ਮਿਲਦੀ ਆ।
ਹਾਂਜੀ, ਤੋਰ ਦੋ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ, ਇੱਧਰ ਨੂੰ ਲੈ ਆਓ ਪਹਿਲਾਂ ਇੱਕ ਵਾਰੀ।
ਹਾਂਜੀ,
ਇਹ ਚੋਤੀ ਜਣ ਚਵਾਈ ਹੋ ਗਈ ਇਹਦੀ।
ਇਹਦੀ ਅਜੇ ਹੁਣੇ ਚਵਾਈ ਕੀਤੀ ਆ।
ਤੁਸੀਂ ਥੋੜਾ ਜਿਹਾ ਲੇਟ ਹੋ ਗਏ ਜੇ ਤੇ ਫਿਰ ਇਹਦੀ ਚਵਾਈ ਕਰਤੀ, ਦੂਜੀ ਵੀ ਚੋਣ ਲੱਗੇ ਸੀ, ਦੂਜੀ ਚਵਾਈ।
ਤੇ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਕੁ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ 65,000 ਕਰਦੇ ਜੇ।
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, 60,000 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ, ਹੋਰ ਕੋਈ ਫੋਨ ਲਾਊਗਾ ਤੇ।
ਠੀਕ ਆ ਜੀ, ਠੀਕ ਆ ਜੀ, ਕਰ।
ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ, ਇਹ ਜੀ ਇਹਨੂੰ 3 ਮਹੀਨੇ ਹੋ ਗਏ ਜੇ, ਚੈੱਕ ਕਰਾਤੀ, ਚੌਥਾ ਮਹੀਨਾ ਜਾਣ ਡਿਆ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 8 ਕਿਲੋ ਉੱਪਰ 7 ਕਿਲੋ ਤੁਸੀਂ ਮੰਨ ਕੇ ਚੱਲੋ।
ਅੱਛਾ, ਤੇ ਇਹ ਕਿੱਦਾਂ?
ਹਾਂਜੀ, ਇਸ ਤਰ੍ਹਾਂ ਥਾਪੀ ਤੇ ਹੀ ਮਿਲਦੀ ਆ, ਥਾਪੀ ਮਾਰ ਕੇ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਗੱਲ ਨਹੀਂ।
ਅੱਛਾ, ਥਾਪੀ ਤੇ ਮਿਲਦੀ। ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਥਾਪੀ ਮਾਰ ਕੇ।
ਸੱਜਰ ਵੀ ਉਮੀਦ ਆ ਵੀ ਇਹ ਚੰਗੇ ਦੁੱਧ ਵਾਲੀ ਆ ਜਿਹੜੀ।
ਹਾਂਜੀ
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ,
ਹਾਂਜੀ, ਥਾਪੀ ਮਾਰ ਕੇ ਖਾ ਲਓ।
ਬਾਕੀ ਭਾਰੀ ਆ ਮੱਝ ਜਿਹੜੀ, ਉਹਦੇ ਨਾਲੋਂ ਭਾਰੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ, ਨਿੱਗਰ ਆ ਮੱਝ। ਤੇ ਬਾਕੀ ਉਮੀਦ ਆ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਹੁਣ ਵੀ ਦੁੱਧ 7-8 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਚੰਗੇ ਗੈਪ ਤੇ ਆ ਥਣ ਜਿਹੜਾ। ਤੇ ਇਸ ਤਰ੍ਹਾਂ ਹੀ ਬਹਿ ਜਾਣਾ ਇਹਦੇ ਥੱਲੇ।
ਹਾਂਜੀ, ਇਦਾਂ ਥਾਪੀ ਮਾਰ ਕੇ ਮਿਲ ਪੈਣੀ ਇਸ ਤਰ੍ਹਾਂ ਹੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਬਸ ਥਾਪੀ ਦੇ ਮਿਲ ਪੈਂਦੀ।
ਆਹ ਵੇਖੋ, ਇਦਾਂ ਹੀ ਥਾਪੀ ਮਾਰ ਕੇ ਧਾਰ ਲੈਣੀ ਤੇ ਇਦਾਂ ਹੀ ਮਿਲ ਪੈਣੀ। ਆਹ ਵੇਖੋ। ਹਾਂਜੀ, ਇਸ ਤਰ੍ਹਾਂ ਹੀ ਬਹਿ ਜਾ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਪੂਰੇ।
ਓਕੇ ਓਕੇ ਜੀ, ਬਿਲਕੁਲ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਜੀ 65,000।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਤੇ 62,000 ਦੀ ਦੇ ਦਿਆਂਗੇ,
ਕਿੰਨੀ ਛੋਟ ਕਰ ਦੋਗੇ ਬਾਅਦ ਚ?
1000 ਹੋਰ ਕਰ ਦਾਂਗੇ।
1000 ਨਾ ਕਰੀਏ ਫਿਰ, ਇੱਕੋ ਗੱਲ ਕਰ ਦਈਏ ਫਿਰ, 60 ਚੋਂ 2 ਛੱਡ ਦਈਏ।
ਹਾਂਜੀ ਹਾਂਜੀ, ਚੱਲ ਦੇ ਦੇ।
ਅੱਛਾ, 58,000 ਦੀ ਦੇ ਦੋਗੇ।
ਬਸ ਦੇ ਦੇ ਦੇ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਥੋੜੇ ਬਾਅਦ ਮੌਕੇ ਤੇ ਹੋ ਜਾਊਗਾ, ਹਨਾ?
ਠੀਕ ਹੈ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਠੀਕ, ਬਸ ਜੀ, ਤਸੱਲੀ ਬਸ।
ਬਾਕੀ ਇਹ ਆ ਵੀ ਇੱਥੋਂ ਕੋਈ ਤਸੱਲੀ ਕਰਕੇ ਖੜੇ, ਤੇ ਜਿਹੜੀਆਂ ਦੋ ਮੱਝਾਂ ਆਉਂਦੀਆਂ ਵਾ ਉਹਨਾਂ ਬਾਰੇ ਵੀ ਕੋਈ ਪੁੱਛ ਲਏ, ਹਨਾ?
ਹਾਂਜੀ, ਉਹ 1, 2, 3 ਦਿਨ ਤੱਕ ਸਾਡੀ ਮਤਲਬ ਗਰੰਟੀ ਹੋਏਗੀ। ਕੋਈ ਖੜ ਕੇ ਵੀ ਚੈੱਕ ਕਰਾ ਕੇ ਸਾਨੂੰ ਦੱਸ ਸਕਦਾ, ਅਸੀਂ ਚੈੱਕ ਕਰਾਈਆਂ ਜੇ, ਸਾਨੂੰ ਤਸੱਲੀ ਹੈ।
ਹਾਂਜੀ, ਠੀਕ। 3 ਦਿਨ ਤੱਕ ਤੁਹਾਡੀ ਜ਼ਿੰਮੇਵਾਰੀ ਆ, ਬਾਅਦ ਚੋਂ ਫਿਰ ਅਗਲੇ ਦੀ ਜ਼ਿੰਮੇਵਾਰੀ, ਹਨਾ?
ਆਹ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚੈੱਕ ਕਰਵਾ।
ਬਾਕੀ ਜਿਸ ਤਰ੍ਹਾਂ ਕਹਿੰਦੇ 3 ਦਿਨ ਦੇ ਵਿੱਚ ਵਿੱਚ ਕੋਈ ਜਾ ਕੇ ਚੈੱਕ ਕਰਾ ਲੇ, ਤੇ ਬਾਕੀ ਇੱਥੇ ਆਓ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦਿਆ ਕਰੋ।
ਹਾਂਜੀ।
ਗੱਭਣ ਆਪਣੀ ਪਾਸ ਕਰ ਲਓ ਤੇ ਸੂਈ ਦੀ ਆਪਣੀ ਚਵਾਈ ਕਰ ਲਓ।